ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ buland awaaz media ਤੇ ਮੈਂ ਹਾਂ ਤੁਹਾਡਾ ਆਪਣਾ ਜੱਜੀ ਸਰਦਾਰ। ਅੱਜ ਮੋਰਿੰਡਾ ਵਿਖੇ punjab police ਅਤੇ ਲੋਕਾਂ ਦੇ ਵਿੱਚ ਤਾਲਮੇਲ ਹੋਇਆ ਤੇ ਦੇਖੋ ਤੁਸੀਂ ਮੋਰਿੰਡਾ ਤੋਂ ਇਹ ਖਾਸ ਰਿਪੋਰਟ।
punjab police ਤੋਂ ਮੋਰਿੰਡਾ ਵਾਸੀਆਂ ਵੱਲੋਂ
Thank you ਜੀ, thank you.
ਤੁਸੀਂ ਇਸ ਮੀਟਿੰਗ ਦੀ ਕੰਟੀਨਿਊ ਕਰੋ ਕਿ ਇਸ ਤੋਂ ਬਾਅਦ ਅਸੀਂ ਤੁਹਾਡੇ ਸਵਾਲ ਲੈਣੇ ਸ਼ੁਰੂ ਕਰੀਏ। ਜੀ ਸਰ।
ਸਾਡੇ ਅੱਜ ਦੀ ਮੀਟਿੰਗ ਦੇ ਮੁੱਖ ਮਹਿਮਾਨ, ਜਿਨ੍ਹਾਂ ਦੀ ਆਪਾਂ ਨੂੰ ਬਹੁਤ ਚਿਰ ਤੋਂ ਇੰਤਜ਼ਾਰ ਸੀ, DIG ਸਾਹਿਬ ਰੋਪੜ। ਅੱਜ ਜ਼ਿਲ੍ਹਾ ਰੂਪਨਗਰ ਪੁਲਿਸ ਵੱਲੋਂ ਬਹੁਤ ਵੱਡਾ ਉਦਮ ਚੁੱਕਿਆ ਗਿਆ ਹੈ। ਲੋਕਾਂ ਨਾਲ ਸਾਂਝ ਵਧਾਉਣੀ ਹੈ। ਜਦੋਂ ਕੋਈ ਕਾਲ ਆ ਜਾਂਦੀ ਹੈ, ਕੋਈ ਮਾੜਾ ਮੋਟਾ ਝਗੜਾ ਨਾਲ ਡਰ ਜਾਂਦੇ ਹੈ, ਪਰ ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਅਸੀਂ ਵੀ 1992 ਤੋਂ ਸਾਡਾ punjab police ਨਾਲ ਵਾਸਤਾ ਹੈ ਔਰ ਅਸੀਂ ਰਲ ਮਿਲ ਕੇ ਬਹੁਤ ਕੰਮ ਕਰ ਰਹੇ ਹਾਂ, ਕੱਲ੍ਹ ਨੂੰ ਵੀ ਕਰਨੇ ਆ। ਸਾਰਾ ਇਲਾਕਾ ਵੀ punjab police ਨਾਲ ਜੁੜਿਆ ਹੈ। ਅੱਜ ਦਾ ਮਾਹੌਲ ਇਹ ਵੀ ਹੈ, ਜੇ ਕੋਈ ਸਾਹਮਣੇ ਥੋੜ੍ਹਾ ਜਿਹਾ ਆਪਣੇ ਭੈਣ ਭਰਾ ਡਰ ਵੀ ਜਾਂਦੇ ਆ, ਜਦੋਂ ਕੋਈ ਸਾਹਮਣੇ ਗੱਲ ਕਰ ਦਿੰਦੇ ਆ, ਫਿਰ ਉਹ ਆ ਕੇ ਜਿਹੜੇ ਗਲਤ ਅਨਸਰ ਆ ਪੰਗਾ ਲੈ ਲੈਂਦੇ ਆ ਘਰਾਂ 'ਚ ਆ ਕੇ, ਬਹੁਤ ਗੱਲਾਂ। ਤੇ ਆਪਾਂ ਨੇ ਬਹੁਤ ਹਲੀਮੀ ਨਾਲ, ਸੂਝ ਨਾਲ ਆਪਾਂ ਨੇ punjab police ਨੂੰ ਗੱਲਬਾਤ ਦੱਸਣੀ ਹੈ ਵੀ ਜੀ ਇਹ ਬੰਦਾ ਇੰਨਾ ਕਰੇ, ਇਹ ਬੰਦੇ ਦੀ ਇਹ ਗੱਲ ਹੈ, ਤੇ ਆਪਾਂ ਨੇ ਸਾਰੀ ਗੱਲ punjab police ਦੀ ਰੱਜ ਕੇ ਮਦਦ ਕਰਨੀ ਹੈ, ਕਿਉਂਕਿ ਪੁਲਿਸ ਨੂੰ ਥੋੜ੍ਹਾ ਘੱਟ ਪਤਾ ਹੁੰਦਾ, ਆਪਣੇ ਮਹੱਲਿਆਂ 'ਚ ਆਪਾਂ ਨੂੰ ਵੱਧ ਪਤਾ ਹੁੰਦਾ ਵੀ ਆਹ ਬੰਦਾ ਵੀ ਆਹ ਕੰਮ ਕਰ ਰਿਹਾ, ਆਹ ਬੰਦਾ ਮਿਹਨਤ ਕਰਦਾ, ਆਹ ਬੰਦਾ 2 ਨੰਬਰ ਦਾ ਕੰਮ ਕਰਦਾ। ਤਾਂ ਆਪਾਂ ਨੇ ਰਲ ਮਿਲ ਕੇ ਜ਼ਿਲ੍ਹਾ ਰੂਪਨਗਰ ਪੁਲਿਸ ਦੀ ਮਦਦ ਕਰਨੀ ਹੈ ਕਿ ਸਤਿਕਾਰਯੋਗ ਸਾਡੇ ਹਰਚੰਦ ਸਿੰਘ ਭੁੱਲਰ ਸਾਹਿਬ ਜੀ, SSP ਸਾਹਿਬ ਬਹੁਤ ਇਮਾਨਦਾਰ ਇਨਸਾਨ ਹੈ। ਅਸੀਂ ਭੁੱਲਰ ਸਾਹਿਬ ਨੂੰ ਪਹਿਲਾਂ ਹੀ ਮਿਲਦੇ ਰਹੇ ਹਾਂ। DIG ਸਾਹਿਬ ਸਾਡੇ
ਸਦਰ ਦੇ ਥਾਣਾ ਇੰਚਾਰਜ ਤੇ ਸਾਡੇ ਪੰਚ ਸਰਪੰਚ, ਜਿੰਨੇ ਵੀ ਪ੍ਰੈਸ ਵਾਲੇ ਆਏ ਆ, ਸਾਡੇ MC ਸਾਹਿਬਾਨ ਆਏ ਆ, ਸਾਡੇ ਪ੍ਰਧਾਨ ਸਾਹਿਬਾਨ ਪੁਰਾਣੇ ਜਿਹੜੇ ਮੋਰਿੰਡੇ ਤੋਂ ਹਰੀਪਾਲ ਜੀ ਤੇ ਹੋਰ ਸਾਡੇ ਪੰਡਤ ਜੀ ਬੈਠੇ ਆ ਤੇ ਸਾਰਾ ਸਾਡਾ ਜਿੰਨਾ ਵੀ ਮੋਰਿੰਡੇ ਦੀ ਕਰੀਮ ਆ, ਸਾਰੀ ਤਕਰੀਬਨ ਇੱਥੇ ਪਹੁੰਚੀ ਹੋਈ ਆ। ਅਸੀਂ ਤਾਂ ਦੇਖੋ ਜੀ ਤੁਹਾਨੂੰ ਇੱਕੋ ਇੱਕ ਬੇਨਤੀ ਕਰਾਂਗੇ ਵੀ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ। ਕੱਲਾ ਕੱਲਾ ਇਹ ਸਾਡਾ ਸਭ ਦਾ ਫਰਜ਼ ਬਣਦਾ। ਜਦੋਂ ਕੋਈ ਆਪਣਾ ਬੱਚਾ ਸਕੂਲ ਜਾਂਦਾ, ਜਵਾਨ ਹੁੰਦਾ, ਉਹਦੇ ਤੇ ਪੂਰੀ ਨਿਗਾਹ ਰੱਖੀ ਜਾਵੇ ਵੀ ਸਾਡਾ ਬੱਚਾ ਕਿਤੇ ਗਲਤ ਸੰਗਤ ਤਾਂ ਨਹੀਂ ਪੈ ਗਿਆ। ਅਗਰ ਆਪਣੇ ਬੱਚੇ ਗਲਤ ਸੰਗਤ 'ਚ ਪੈ ਜਾਂਦੇ ਆ ਤਾਂ ਬੜੀ ਪ੍ਰੋਬਲਮ ਆਉਂਦੀ ਆ।
ਅਸੀਂ ਸਾਰੇ ਐਫਰਟ ਕਰੀਏ, ਕੱਲਾ ਕੱਲਾ ਸਾਡਾ ਜਿੰਨਾ ਵੀ ਸਮਾਜ ਆ ਸਾਰਾ ਟੋਟਲ, ਇਹ ਨਹੀਂ ਵੀ ਇੱਕ ਪੁਲਿਸ ਦਾ ਹੀ ਫਰਜ਼ ਆ ਵੀ ਨਸ਼ਿਆਂ ਵਿਰੁੱਧ ਕੋਈ ਮੁਹਿੰਮ ਚਲਾਉਣੀ ਆ, ਸਾਰਿਆਂ ਦਾ ਸਾਡਾ ਫਰਜ਼ ਆ। ਜਿੰਨੇ ਸਾਡੇ ਐਮਸੀ ਸਾਹਿਬਾਨ, ਜਿੰਨੇ ਸਾਡੇ ਪ੍ਰੈਸ ਕਲੱਬ ਵਾਲੇ ਪਹੁੰਚੇ, ਇਹਨਾਂ ਦਾ ਵੀ ਫਰਜ਼ ਬਣਦਾ, ਜਿੰਨੇ ਪੰਚ ਸਰਪੰਚ ਆ, ਹਰ ਇੱਕ ਬੰਦੇ, ਇੱਕ ਇੱਕ ਬੰਦਾ ਐਫਰਟ ਕਰੇ ਕਿ ਸਾਡੇ ਬੱਚੇ ਕਿਤੇ ਗਲਤ ਸੰਗਤ ਤਾਂ ਨਹੀਂ ਪੈ ਰਹੇ। ਤਾਂ ਹੀ ਇਹ ਜੋ ਪੰਜਾਬ ਆ ਸਾਡਾ ਨਸ਼ਾ ਮੁਕਤ ਹੋ ਸਕਦਾ ਤੇ ਤਾਂ ਹੀ ਸਾਡੇ ਦੇਸ਼ ਦੀ ਤਰੱਕੀ ਹੋ ਸਕਦੀ ਹੈ। ਆਪਣੇ ਆਪਣੇ ਬੱਚਿਆਂ ਪਰ ਵਧੀਆ ਪੜ੍ਹਾਓ ਲਿਖਾਓ ਤੇ ਚੰਗੀ ਸਿੱਖਿਆ ਦਿਓ ਉਹਨਾਂ ਨੂੰ। ਤੇ ਮੈਂ ਸਾਰਿਆਂ ਦਾ ਬਾਕੀ ਧੰਨਵਾਦ ਕਰਦਾ, ਸਾਡੇ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਅੱਜ ਇਹ ਬੜਾ ਉਪਰਾਲਾ ਕਰਕੇ ਸਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੈਸੇ ਤਾਂ ਹਰ ਬੰਦੇ ਨੂੰ ਜਾਗਰੂਕ ਹੋਣਾ ਹੀ ਚਾਹੀਦਾ ਇਸ ਵਿਸ਼ੇ ਤੇ ਤਾਂ ਖਾਸ ਕਰਕੇ, ਤਾਂ ਹੀ ਅਸੀਂ ਇਹ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਤੇ ਬਾਕੀ ਤੁਹਾਨੂੰ ਸਾਰਾ ਅਗਲਾ ਪ੍ਰੋਗਰਾਮ ਦੱਸਣਗੇ punjabpoliceਮੋਰਿੰਡਾ। ਬਾਕੀ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਸਾਡੇ ਸ਼ਹਿਰ ਤੋਂ ਆਏ ਆ।
ਸਾਰੇ ਹੀ ਸੀਨੀਅਰ ਅਫਸਰ ਸਾਹਿਬਾਨ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗ੍ਰਾਮ ਪੰਚਾਇਤ ਪਿੰਡ ਕਾਈਨੌਰ। ਨਸ਼ਾ ਵਿਰੁੱਧ ਬਹੁਤ ਵਧੀਆ ਮੁਹਿੰਮ ਹੈ ਜੋ ਪੰਜਾਬ ਸਰਕਾਰ, ਪੁਲਿਸ ਸਾਰਾ ਸਾਥ ਦੇ ਰਹੀ ਹੈ, ਪਰ ਇੱਕ ਹੋਰ ਅੱਜ ਕੱਲ੍ਹ ਸਾਹਮਣੇ ਆ ਰਹੀ ਹੈ, ਹੋ ਸਕਦਾ ਹੈ ਵਿਸ਼ਾ ਨਾ ਹੋਵੇ। ਅੱਜ ਕੱਲ੍ਹ ਪਤੰਗਬਾਜ਼ੀ ਦੀ ਜੋ ਡੋਰ ਜਾਂ ਚਾਈਨਾ ਡੋਰ ਹੈ, ਉਹ ਬਹੁਤ ਵੱਡਾ ਇੱਕ ਪਿੰਡਾਂ ਦੇ ਵਿੱਚ ਬਹੁਤ ਬੜੀ ਮੁਸ਼ਕਲ ਖੜ੍ਹੀ ਕਰ ਰਹੀ ਹੈ। ਮੈਂ ਚਾਹੁੰਦਾ ਹਾਂ ਕਿ ਪ੍ਰਸ਼ਾਸਨ ਇਸ 'ਤੇ ਵੀ ਕੁਝ ਜ਼ੋਰ ਦੇ ਕੇ ਪੈਟਰੋਲਿੰਗ ਕਰਕੇ ਇਸ ਨੂੰ ਪਿੰਡਾਂ 'ਚੋਂ ਬੰਦ ਕਰਵਾਇਆ ਜਾਵੇ।